ਦੀਪ ਸਿੰਘ ਜੀ ਦਾ ਜਨਮ ਕਦੋਂ ਹੋਇਆ ਸੀ?
26 ਜਨਵਰੀ 1682 ਈਸਵੀ ਨੂੰ।
ਬਾਬਾ ਜੀ ਦਾ ਜਨਮ ਕਿੱਥੇ ਹੋਇਆ ਸੀ?
Pahuwind ਸਾਹਿਬ।
ਬਾਬਾ ਜੀ ਦੇ ਪਿਤਾ ਜੀ ਦਾ ਨਾਮ ਦੱਸੋ।
ਭਾਈ ਭਗਤਾ ਜੀ।
ਬਾਬਾ ਦੀਪ ਸਿੰਘ ਜੀ ਦੀ ਮਾਤਾ ਜੀ ਦਾ ਕੀ ਨਾਮ ਸੀ?
ਮਾਤਾ ਜਿਊਣੀ ਜੀ।
ਆਪ ਜੀ ਦੀ ਅੰਮ੍ਰਿਤ ਛਕਣ ਸਮੇਂ ਕਿੰਨੀ ਉਮਰ ਸੀ?
18।
ਆਪ ਜੀ ਨੇ ਗੁਰਬਾਣੀ ਦਾ ਗਿਆਨ ਕਿਸ ਤੋਂ ਲਿਆ ਸੀ?
ਭਾਈ ਮਨੀ ਸਿੰਘ ਜੀ ਤੋਂ।
ਗੁਰੂ ਜੀ ਨੇ ਆਪ ਜੀ ਦੇ ਜਿੰਮੇ ਕੀ ਸੇਵਾ ਲਾਈ ਸੀ?
ਗੁਰੂ ਗ੍ਰੰਥ ਸਾਹਿਬ ਜੀ ਦੀ ਉਤਾਰਾ ਕਰਨ ਦੀ।
ਦਸਮ ਪਾਤਸ਼ਾਹ ਜੀ ਦੇ ਅਨੰਦਪੁਰ ਸਾਹਿਬ ਛੱਡਣ ਮਗਰੋਂ ਆਪ ਜੀ ਘਰੋਂ ਵਾਪਸ ਆ ਕੇ ਗੁਰੂ ਜੀ ਨੂੰ ਕਿੱਥੇ ਜਾ ਕੇ ਮਿਲੇ ਸਨ?
ਦਮਦਮਾ ਸਾਹਿਬ।
ਗੁਰੂ ਗ੍ਰੰਥ ਸਾਹਿਬ ਜੀ ਦੇ ਉਤਾਰੇ ਕਰਨ ਤੋਂ ਸਿਵਾ ਗੁਰੂ ਜੀ ਨੇ ਆਪ ਜੀ ਦੀ ਹੋਰ ਕੀ ਸੇਵਾ ਲਾਈ ਸੀ?
ਕਿ ਇੱਥੇ ਰਹਿ ਕੇ ਗੁਰਬਾਣੀ ਦਾ ਪ੍ਰਚਾਰ ਕਰਨਾ ਹੈ ਤੇ ਜੰਗਾਂ ਯੁੱਧਾਂ 'ਚ ਹਿੱਸਾ ਲੈਣਾ ਹੈ।
ਗੁਰੂ ਗੋਬਿੰਦ ਸਿੰਘ ਜੀ ਦੇ ਮਗਰੋਂ ਬਾਬਾ ਦੀਪ ਸਿੰਘ ਜੀ ਨੇ ਕਿਸ ਸਿੱਖ ਜਰਨੈਲ ਨਾਲ ਜੰਗਾਂ ਯੁੱਧਾਂ ਵਿੱਚ ਹਿੱਸਾ ਲਿਆ ਸੀ?
ਬਾਬਾ ਬੰਦਾ ਸਿੰਘ ਬਹਾਦਰ ਨਾਲ।
ਛੋਟਾ ਘੱਲੂਘਾਰਾ ਕਦੋਂ ਵਾਪਰਿਆ ਸੀ?
1746 ਈਸਵੀ।
ਛੋਟੇ ਘੱਲੂਘਾਰੇ ਸਮੇਂ ਪੰਜਾਬ ਦਾ ਗਵਰਨਰ ਕੌਣ ਸੀ?
ਯਹੀਆ ਖਾਨ।
ਯਹੀਆ ਖਾਨ ਨੇ ਸਿੰਘਾਂ ਦਾ ਖੁਰਾ ਖੋਜ ਮਿਟਾਉਣ ਦੇ ਲਈ ਕਿਸ ਨੂੰ ਭੇਜਿਆ ਸੀ?
ਅਹਿਮਦ ਸ਼ਾਹ।
ਦੀਵਾਨ
ਦੀਵਾਨ ਲਖਪਤ ਰਾਏ ਨੂੰ।
ਲਖਪਤ ਰਾਏ ਨੇ ਕਿੱਥੋਂ ਦੇ ਸਿੰਘਾਂ ਨੂੰ ਘੇਰਿਆ ਸੀ?
ਕਾਹਨੂੰਵਾਨ ਦੇ ਜੰਗਲਾਂ ਵਿੱਚ ਸਿੱਖਾਂ ਨੂੰ ਰਹਿੰਦੇ ਨੇ।
ਉਦੋਂ ਸਿੰਘਾਂ ਦੇ ਇੱਕ ਜਥੇ ਦੀ ਅਗਵਾਈ ਕਿਸ ਨੇ ਕੀਤੀ ਸੀ?
baba deep singh ji ਨੇ।
ਸਿੱਖਾਂ ਦੀਆਂ ਕਿੰਨੀਆਂ ਮਿਸਲਾਂ ਬਣਾਈਆਂ ਗਈਆਂ ਸਨ?
12 ਮਿਸਲਾਂ।
ਬਾਬਾ ਦੀਪ ਸਿੰਘ ਜੀ ਕਿਸ ਮਿਸਲ ਦੇ ਜਥੇਦਾਰ ਸਨ?
ਮਿਸਲ ਸ਼ਹੀਦਾਂ ਦੇ।
ਹਰਿਮੰਦਰ ਸਾਹਿਬ ਨੂੰ ਢਹਿ ਢੇਰੀ ਕਰਨ ਦਾ ਹੁਕਮ ਕਿਸ ਬਾਦਸ਼ਾਹ ਨੇ ਦਿੱਤਾ ਸੀ?
ਅਹਿਮਦ ਸ਼ਾਹ ਅਬਦਾਲੀ ਨੇ।
ਸਰੋਵਰ ਪੂਰਨ ਤੇ ਹਰਿਮੰਦਰ ਸਾਹਿਬ ਦੀ ਇਮਾਰਤ ਨੂੰ ਗਿਰਾਉਣ ਦੀ ਖਬਰ ਸਿੱਖਾਂ ਨੇ ਕਿਸ ਨੂੰ ਪਹੁੰਚਾਈ?
baba deep singh ji ਨੂੰ।
ਉਸ ਸਮੇਂ ਬਾਬਾ ਜੀ ਕਿੱਥੇ ਸਨ?
ਦਮਦਮਾ ਸਾਹਿਬ।
ਆਪ ਜੀ ਨੇ ਸਿੰਘਾਂ ਨੂੰ ਸੰਬੋਧਨ ਕਰਦਿਆਂ ਕੀ ਕਿਹਾ ਸੀ?
ਸਿੱਖੋ, ਅਸੀਂ ਹਰਿਮੰਦਰ ਸਾਹਿਬ ਦੀ ਬੇਅਦਬੀ ਦਾ ਬਦਲਾ ਜ਼ਰੂਰ ਲੈਣਾ ਹੈ।
ਬਾਬਾ ਦੀਪ ਸਿੰਘ ਜੀ ਦੀ ਲਲਕਾਰ ਸੁਣ ਕੇ ਦਮਦਮਾ ਸਾਹਿਬ ਵਿਖੇ ਕਿੰਨੇ ਸਿੰਘ ਅੰਮ੍ਰਿਤਸਰ ਵੱਲ ਤੁਰ ਪਏ ਸਨ?
500।
ਤਰਨਤਾਰਨ ਸਾਹਿਬ ਤੱਕ ਪਹੁੰਚਦਿਆਂ ਸਿੰਘਾਂ ਦੀ ਗਿਣਤੀ ਕਿੰਨੀ ਹੋ ਗਈ ਸੀ?
5000।
ਅੰਮ੍ਰਿਤਸਰ ਸਿੰਘਾਂ ਦੇ ਵਿਰੁੱਧ ਮੁਕਾਬਲੇ ਵਿੱਚ ਕੌਣ ਪਹੁੰਚਿਆ ਸੀ?
ਜਹਾਨ ਖਾਨ।
ਜਹਾਨ ਖਾਂ ਕਿੰਨੀ ਫੌਜ ਲੈ ਕੇ ਪਹੁੰਚਿਆ ਸੀ? 20।
120,000।
ਸਿੰਘਾਂ ਤੇ ਜਹਾਨ ਖਾਨ ਦੀ ਫੌਜ ਦਾ ਟਾਕਰਾ ਕਿੱਥੇ ਹੋਇਆ ਸੀ?
ਅੰਮ੍ਰਿਤਸਰ ਤੋਂ 5 ਮੀਲ ਦੂਰੀ ਤੱਕ।
ਜਹਾਨ ਖਾਨ ਨੂੰ ਸੋਧਣ ਲਈ ਕੌਣ ਅੱਗੇ ਵਧਿਆ ਸੀ?
ਭਾਈ ਸਿੰਘ ਜੀ।
ਜਹਾਨ ਖਾਨ ਦਾ ਸਿਰ ਧੜ ਨਾਲੋਂ ਅਲੱਗ ਕਿਸਨੇ ਕੀਤਾ ਸੀ?
ਭਾਈ ਦਿਆਲ ਸਿੰਘ ਜੀ ਨੇ।
ਬਾਬਾ ਦੀਪ ਸਿੰਘ ਜੀ ਕਿੰਨੇ ਸੇਰ ਦਾ ਖੰਡਾ ਖੜਕਾਉਂਦੇ ਸਨ?
18 ਸੇਰ ਦਾ।
ਬਾਬਾ ਦੀਪ ਸਿੰਘ ਜੀ ਉੱਪਰ ਕਿਸ ਕਮਾਂਡਰ ਨੇ ਵਾਰ ਕੀਤਾ ਸੀ? ਕਮਾਂਡਰ
ਕਮਾਂਡਰ ਅਮਾਨ ਖਾਨ ਨੇ।
ਜਿੱਥੇ ਆਪ ਜੀ ਨੇ ਪ੍ਰਾਣ ਤਿਆਗੇ, ਉੱਥੇ ਕਿਹੜਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ?
ਸ਼ਹੀਦਗੰਜ ਅੰਮ੍ਰਿਤਸਰ।
Waheguru ਜੀ ਕਾ ਖਾਲਸਾ,
waheguru ਜੀ ਕੀ ਫਤਿਹ।